ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ, ਆਏ ਦਿਨ ਲੁੱਟ ਖੋਹ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸ਼ਹਿਰ ਦੇ ਵਿੱਚ ਘਰ ਦੀ ਕੰਧ ਟੱਪ ਕੇ ਚੋਰਾਂ ਨੇ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਲੱਖਾਂ ਰੁਪਏ ਲੈ ਕੇ ਚੋਰ ਫਰਾਰ ਹੋ ਗਏ। ਪੂਰੀ ਘਟਨਾ ਦੀ ਇੱਕ CCTV video ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਗੱਲਬਾਤ ਹੋਈ ਸਰ?
ਗੱਲਬਾਤ ਜੀ, ਅਸੀਂ ਮੈਰਿਜ 'ਤੇ ਗਏ ਸੀ ਕੱਲ੍ਹ 11:30 ਵਜੇ ਅਤੇ ਮੈਰਿਜ ਤੋਂ ਬਾਅਦ ਅਸੀਂ ਸ਼ਾਮੀ ਆਏ 5 ਕੁ ਵਜੇ। 5 ਵਜੇ ਆਏ ਅਤੇ ਅਸੀਂ ਚਾਬੀ ਮੇਰੀ ਮਤਲਬ ਮਕਾਨ ਦੀ ਉਹ ਪੜੋਸੀਆਂ ਨੂੰ ਦੇ ਦਿੱਤੀ ਸੀ। ਪੜੋਸੀਆਂ ਕੋਲ ਚਾਬੀ ਅਸੀਂ ਲਈ, ਆ ਕੇ ਲੈ ਕੇ ਅਤੇ ਗੇਟ ਜਦੋਂ ਖੋਲ੍ਹਿਆ ਤਾਂ ਅੰਦਰੋਂ ਕੁੰਡੀ ਲੱਗੀ ਹੋਈ ਸੀ। ਸਾਨੂੰ ਇੱਥੋਂ ਡਾਊਟ ਜਿਹਾ ਹੋ ਗਿਆ ਵੀ ਅੰਦਰ ਜਿਹੜੀ ਕੁੰਡੀ ਲੱਗੀ ਵੀ ਇਹ ਕੋਈ ਚੱਕਰ ਹੋ ਗਿਆ। ਕੁੜੀ ਸਾਡੀ ਤਾਂ ਲੱਗ ਪਈ ਰੋਣ ਵੀ ਕਹਿੰਦੀ ਵੀ ਕੋਈ ਚੱਕਰ ਹੋ ਗਿਆ। ਫਿਰ ਅਸੀਂ ਮੁੰਡੇ ਆਪਣੇ ਗੁਆਂਢੀਆਂ ਦੇ ਆਏ, ਉਹਨਾਂ ਨੂੰ ਪਿੱਛੇ ਚੜ੍ਹ ਕੇ ਇੱਦਾਂ ਮਤਲਬ ਅੰਦਰ ਐਂਟਰ ਕੀਤੀ, ਐਂਟਰ ਖੋਲ੍ਹ ਕੇ ਕੁੰਡਾ ਖੋਲ੍ਹਿਆ। ਫਿਰ ਜਦੋਂ ਕੁੰਡਾ ਖੋਲ੍ਹ ਕੇ ਅੰਦਰ ਅੰਦਰ ਗਏ ਤਾਂ ਇਹ ਟੁੱਟਾ ਪਿਆ ਸੀ, ਲਾਈਟਾਂ ਜਗਦੀਆਂ ਸੀ, ਪੱਖੇ ਚੱਲਣ ਡਿਆ ਸੀ ਅਤੇ ਅੰਦਰ ਸਭ ਖਲਾਰਾ ਖਲੂਰਾ ਸਮਾਨ। ਉਹਨੇ ਲੋਕਰ ਤੋੜਿਆ, ਲੋਕਰ ਤੋੜ ਕੇ ਤਕਰੀਬਨ ਸਾਡਾ ਤਕਰੀਬਨ 10 ਲੱਖ ਪਲੱਸ ਨੁਕਸਾਨ ਸਾਡਾ ਹੋ ਗਿਆ।
ਕੀ ਕੀ ਲੈ ਗਏ ਅੰਕਲ ਜੀ?
ਸੋਨਾ ਸੀ, ਫਿਰ ਕੈਸ਼ ਸੀ, ਹਾਂਜੀ, ਡਾਲਰ ਸੀ, ਆਪਣੇ ਕਰੰਸੀ ਥੋੜ੍ਹੀ ਜਿਹੀ ਉਹ ਲੈ ਗਏ।
ਸੋਨਾ ਕਿੰਨੇ ਕੁ ਤੋਲਾ ਸੀ? ਤੋਲੇ ਤੋਲੇ ਸੀਗਾ?
ਸੋਨਾ 10 ਤੋਂ ਉੱਪਰ ਹੀ ਹੋਣਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਆਪਣਾ ਟੋਟਲ?
ਹਾਂਜੀ, ਨੁਕਸਾਨ ਟੋਟਲ ਤਾਂ 10 ਲੱਖ ਤੋਂ ਉੱਪਰ ਹੀ ਆ।
ਕਿੰਨਾ ਕੁ ਨੁਕਸਾਨ ਹੋਇਆ ਟੋਟਲ? ਠੀਕ ਹੈ ਜੀ। ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ ਜੀ?
ਹਾਂਜੀ, ਕੰਪਲੇਂਟ ਰਾਤੀ ਲਿਖਾਈ ਸੀ, ਪੁਲਿਸ ਆਈ ਸੀ, ਉਹ ਦੇਖੀ ਉਹਨਾਂ ਨੇ, ਉਹਨੂੰ ਫੁਟੇਜ ਵੀ ਦਿਖਾਈ ਆਪਣੀ ਆ, ਸਾਡੇ ਕੈਮਰੇ ਲੱਗਿਆ ਸੀ ਗੁਆਂਢੀਆਂ ਦੇ, ਉਹਦੇ ਵਿੱਚ ਉਹਨੇ ਦੇਖਿਆ, ਉਹ ਉਹਨਾਂ ਨੇ ਪਛਾਣ ਵੀ ਲਿਆ। ਉਹ ਕਹਿੰਦੇ ਸਾਲਾ ਫੜ ਨਹੀਂ ਹੁੰਦਾ, ਇਹ ਕਈ ਵਾਰ ਅੱਗੇ ਵੀ ਚੋਰੀਆਂ ਕੀਤੀਆਂ ਨੇ। ਅਤੇ ਕਹਿੰਦੇ ਉਹੀ ਆ, ਲੱਗ ਦੋ ਦੋ ਜਣੇ ਸੀ ਆਪਸ ਵਿੱਚ, ਕਹਿੰਦੇ ਉਹੀ ਆ, ਉਹੀ ਆ, ਇੱਦਾਂ ਕਰਨ ਲੱਗ ਪਏ।
ਕਿ CCTV 'ਚ ਕਿੰਨੇ ਚੋਰ ਨਜ਼ਰ ਆ ਰਹੇ ਆ?
ਉਹਦੇ 'ਚ ਇਕੱਲਾ ਇੱਕੋ ਹੀ ਆ ਰਿਹਾ ਜੀ, ਇੱਕੋ ਹੀ। ਉਹ ਐਂਟਰ ਵੀ ਕੀਤਾ ਅਤੇ ਜਦੋਂ ਗਿਆ ਬਾਹਰ ਸਮਾਨ ਇਕੱਠਾ ਕਰਕੇ ਉਹ ਡਿੱਗੀ ਜਿਹੀ ਬਣਾ ਕੇ ਅਤੇ ਇੱਕ ਸ਼ਾਲ ਦੇ ਵਿੱਚ, ਸਾਡੀ ਬੇਟੀ ਦਾ ਸ਼ਾਲ ਸੀ, ਉਹਦੇ 'ਚ ਇੱਕ ਸਮਾਨ ਲਪੇਟ ਕੇ ਜਾ ਰਿਹਾ ਸੀ, ਇੱਧਰ ਦੀ ਜਾ ਰਿਹਾ ਸੀ ਅਤੇ ਇੱਧਰ ਦੀ ਆਇਆ ਸੀ, ਉਹ ਇੱਧਰ ਨੂੰ ਜਾ ਰਿਹਾ ਸੀ।
ਤੇ ਆਪਣਾ ਪਰਨਾ ਛੱਡ ਗਿਆ ਜੀ?
ਆਪਣਾ ਪਰਨਾ ਛੱਡ ਗਿਆ ਉਹ ਇੱਥੇ ਆਪਣੇ ਨਾਲ।
ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਜਾਂ ਕੋਈ ਕੁਛ ਹੈਗਾ ਡਾਊਟ?
ਡਾਊਟ ਸਾਨੂੰ ਹਜੇ ਦੇਖਿਆ ਨਹੀਂ ਕਦੀ ਉਹ। ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਕਰਦੇ ਵੀ ਉਹਨੂੰ ਘੱਟ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਸਾਡਾ ਜਿਹੜਾ ਸਮਾਨ ਵਾਪਸ ਕੀਤਾ ਜਾਵੇ, ਅਸੀਂ ਇਹ ਮੰਗ ਕਰਦੇ ਹਾਂ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਪਵਿੱਤਰਦੀਪ ਸਿੰਘ, ਮੈਂ ਕੌਂਸਲਰ ਹਾਂ 24 ਨੰਬਰ ਵਾਰਡ 'ਚ।
ਐਮਸੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਲਗਾਤਾਰ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਜੀ?
ਦੇਖੋ, ਸ਼ਹਿਰ ਦੇ ਨਾਲ ਨਾਲ ਮੈਂ ਆਪਣੇ ਵਾਰਡ ਦੀ ਵੀ ਗੱਲ ਕਰਦਾ ਵੀ ਕੰਟੀਨਿਊਸਲੀ ਮੇਰੇ ਵਾਰਡ ਵਿੱਚ 2 ਤੋਂ 3 ਚੋਰੀਆਂ ਜਿਹੜੀਆਂ ਤਕਰੀਬਨ ਵਾਰਦਾਤਾਂ ਉਹ ਐਵਰੀਡੇ ਹੈਪਨਿੰਗ ਹੈ ਇੱਥੇ ਦੀ ਤੇ ਰੋਜ਼ ਹੁੰਦੀਆਂ, ਔਰ ਪੁਲਿਸ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕੀ। ਮੈਂ ਜਿਹੜਾ ਇਹ ਇੰਸੀਡੈਂਸ ਇੱਥੇ ਆਪਾਂ ਖੜ੍ਹੇ ਹਾਂ ਹੁਣ, ਇਹ ਦੁਪਹਿਰ ਦੇ 1:30 ਵਜੇ ਹੋਇਆ, ਔਰ ਉਸ ਚੋਰ ਦੇ ਇੰਨੇ ਕੁ ਜ਼ਿਆਦਾ ਮਤਲਬ ਕਹਿ ਸਕਦੇ ਹੋ ਵੀ ਹੱਥ ਖੁੱਲ੍ਹਾ ਸੀ, ਉਹ ਬੰਦਾ 27 ਤੋਂ 28 ਮਿੰਟ ਇਸ ਘਰ ਦੇ ਅੰਦਰ ਰਿਹਾ।
1:30 ਤੋਂ 2 ਵਜੇ ਜੇ ਬੰਦਾ ਆਪਣਾ ਦਿਨੇ ਘਰ ਨਹੀਂ ਛੱਡ ਕੇ ਜਾ ਸਕਦਾ ਕਿਤੇ ਖਾਲੀ, ਤਾਂ ਫਿਰ ਸ਼ਾਮ ਨੂੰ ਬੰਦਾ ਰਾਤ ਨੂੰ ਕਿੱਥੇ ਜਾਊਗਾ? ਹਰੇਕ ਦੀ ਆਪਣੀ ਰਿਸ਼ਤੇਦਾਰੀਆਂ ਆ, ਬੰਦੇ ਦਾ ਸਮਾਜ 'ਚ ਵਿਚਰਨਾ ਹੁੰਦਾ, ਬੰਦੇ ਨੇ ਕਿਤੇ ਨਾ ਕਿਤੇ ਜਾਣਾ ਹੁੰਦਾ। ਔਰ ਪੁਲਿਸ ਜਿਹੜੀ ਆ ਉਹ ਖਹਿਰਾ ਸਾਹਿਬ ਵਰਗੇ ਨੂੰ, ਭਾਨੇ ਸਿੱਧੂ ਵਰਗੇ ਨੂੰ ਫੜਨ ਤੇ ਲੱਗੀ ਹੈ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਮਤਲਬ ਪਾਕਿਸਤਾਨ ਵਰਗੇ ਹਾਲਾਤ ਹੋ ਗਏ ਸਾਡੇ ਵਾਰਡ ਦੇ ਵਿੱਚ। ਕੱਲ੍ਹ ਪਰਸੋਂ ਦੀ ਮੈਂ ਗੱਲ ਕਰਦਾ, ਪਿੱਪਲਾਂ ਵਾਲੀ ਚੋਰੀ ਹੋਈ ਇੱਕ, ਮੇਰੇ ਘਰ ਦੇ ਨਾਲ ਹੀ ਇੱਕ ਗ੍ਰੀਨ ਐਵਨਿਊ ਕਲੋਨੀ ਆ, ਉੱਥੇ ਚੋਰੀ ਹੋਈ, ਅੱਜ ਇੱਥੇ ਹੋ ਗਈ। ਮੈਨੂੰ ਸਮਝ ਨਹੀਂ ਲੱਗਦਾ ਵੀ ਆਪਾਂ ਕਰੀਏ ਕੀ। ਔਰ ਬਾਰ-ਬਾਰ ਹਾਊਸ ਦੇ ਵਿੱਚ ਔਰ ਬਾਰ-ਬਾਰ ਜਦੋਂ ਵੀ ਕਿਸੇ ਵੀ ਅਥਾਰਟੀ ਦੇ ਨਾਲ ਮੇਰੀ ਗੱਲ ਹੁੰਦੀ ਹੈ, ਰਿਕਾਰਡ ਦੇ ਉੱਤੇ ਆ ਵੀ ਮੈਂ ਬੜਾ ਇਹਨਾਂ ਨੂੰ ਜ਼ੋਰ ਪਾਉਂਦਾ ਵੀ ਮੇਰਾ ਜਿਹੜਾ ਵਾਰਡ ਹੈ ਉਹ ਆਊਟਰ ਵਾਰਡ ਹੈ, ਵੀ ਨਾਲ ਹੀ ਸ਼ਾਮ 84 ਹਲਕਾ ਸ਼ੁਰੂ ਹੋ ਜਾਂਦਾ, ਖੁੱਲ੍ਹਾ ਖੁੱਲ੍ਹਾ ਏਰੀਆ, ਵੀ ਉਹਦੇ ਨਾਲ ਤਕਰੀਬਨ ਵੀ ਇੱਥੇ PCR ਦੀ ਪੈਟਰੋਲਿੰਗ ਚਾਹੀਦੀ ਹੈ। ਇੱਕ ਅੱਧਾ ਦਿਨ ਹੁੰਦੀ ਹੈ, ਮੁੜ ਕੇ ਬੰਦੇ ਆਉਣੋਂ ਹਟ ਜਾਂਦੇ। ਤਾਂ ਬੜਾ ਬੁਰੇ ਹਾਲਾਤ ਇੱਦਾਂ ਲੱਗ ਰਿਹਾ ਵੀ ਆਪਾਂ ਨੇ ਜਿੱਦਾਂ ਕਿਸੇ ਬੰਗਲਾਦੇਸ਼ ਪਾਕਿਸਤਾਨ 'ਚ ਘੁੰਮਦੇ ਪਏ ਵੀ ਉਹ ਹਾਲਾਤ ਹੋਏ ਪਏ ਆ।